ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਡੇ YouTube ਚੈਨਲ ਟੂ ਸਿਸਟਰ ਬਲੌਗ ਵਿੱਚ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗਾਜਰ ਦਾ ਹਲਵਾ ਬਣਾਵਾਂਗੇ ਉਸ ਦੇ ਲਈ ਮੈਂ ਗਾਜਰਾਂ ਨੂੰ ਧੋ ਕੇ ਛਿੱਲ ਲਿਆ ਸੀ ਹੁਣ ਆਪਾਂ ਗਾਜਰਾਂ ਨੂੰ ਇਸ ਤਰੀਕੇ ਨਾਲ ਬਰੀਕ-ਬਰੀਕ ਕੱਟ ਲਵਾਂਗੇ ਇਸੇ ਤਰੀਕੇ ਨਾਲ ਮੈਂ ਸਾਰੀਆਂ ਗਾਜਰਾਂ ਨੂੰ ਬਰੀਕ-ਬਰੀਕ ਕੱਟ ਲਵਾਂਗੀ ਹੁਣ ਮੈਂ ਸਾਰੀਆਂ ਗਾਜਰਾਂ ਨੂੰ ਕੱਟ ਲਿਆ ਹੈ ਹੁਣ ਆਪਾਂ ਗਾਜਰਾਂ ਨੂੰ ਪੀਸ ਲਵਾਂਗੇ ਹੁਣ ਗਾਜਰਾਂ ਪੀਸ ਕੇ ਚੰਗੀ ਤਰ੍ਹਾਂ ਤਿਆਰ ਨੇ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਗਾਜਰਾਂ ਨੂੰ ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ ਜੀ ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ ਪੀਸੀਆਂ ਹੋਈਆਂ ਸਾਰੀਆਂ ਗਾਜਰਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਇਸ ਤਰੀਕੇ ਨਾਲ ਸਾਰੀਆਂ ਗਾਜਰਾਂ ਨੂੰ ਬਰੀਕ-ਬਰੀਕ ਪੀਸ ਲਵਾਂਗੇ ਆਪਾਂ ਘਤੂ ਕਸਪੀ ਕਰ ਸਕਦੇ ਹਾਂ ਗਾਜਰਾਂ ਨੂੰ ਪਰ ਮੈਂ ਇਸ ਤਰੀਕੇ ਨਾਲ ਗਾਜਰਾਂ ਨੂੰ ਪੀਸ ਕੇ ਪਾਵਾਂਗੇ ਹੁਣ ਆਪਾਂ ਗਾਜਰਾਂ ਦਾ ਹਲਵਾ ਬਣਾ ਲਵਾਂਗੇ ਹਲਵਾ ਬਣਾਉਣ ਦੇ ਲਈ ਪੈਨ ਦੇ ਵਿੱਚ ਜੋ ਗਾਜਰਾਂ ਪੀਸ ਕੇ ਰੱਖੀਆਂ ਸੀ ਉਹ ਗਾਜਰਾਂ ਪਾਵਾਂਗੇ गाजरਾਂ ਨੂੰ ਪੋਂ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ। ਗਾਜਰਾਂ ਦਾ ਪਾਣੀ ਚੰਗੀ ਤਰ੍ਹਾਂ ਸੁਕਾ ਲਵਾਂਗੇ। ਇਸੇ ਤਰੀਕੇ ਨਾਲ ਹੀ ਟਾਲਾ ਕੇ ਪਕਾਉਂਦੇ ਰਵਾਂਗੇ। ਅੱਜ ਆਪਾਂ ਇਸ ਹਲਵੇ ਨੂੰ ਬਿਨਾਂ ਕਿਸੇ ਫੂਡ ਕਲਰ ਤੋਂ ਬਣਾ ਕੇ ਤਿਆਰ ਕਰਾਂਗੇ ਜੀ। ਇਹ ਨੂੰ ਮੈਂ ਪਾ ਸ਼ੁਰੂ ਵਿੱਚ ਨਹੀਂ ਪਾਵਾਂਗੇ ਜੀ ਜਦੋਂ ਗਾਜਰਾਂ ਵਿੱਚ ਥੋੜਾ ਜਿਹਾ ਪਾਣੀ ਸੁੱਕ ਜਾਵੇ ਫਿਰ ਪਾਵਾਂਗੇ ਕਿਉਂ ਨਾ ਇਸ ਦੇ ਨਾਲ ਸ਼ਾਈਨ ਵਧੀਆ ਆਏਗੀ ਹਲਵੇ ਵਿੱਚ ਫਿਰ ਦੋ ਚਮਚੇ ਦیسی ਘਿਓ ਪਾਵਾਂਗੇ ਇਸ ਦੇ ਨਾਲ ਹਲਵੇ ਵਿੱਚ ਟੇਸਟ ਤੇ ਸ਼ਾਈਨ ਵਧੀਆ ਆਏਗੀ ਘਿਓ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਅਸੀਂ ਰੋਜ਼-ਰੋਜ਼ ਆਪਣੇ ਚੈਨਲ ਤੇ ਨਵੇਂ-ਨਵੇਂ ਵੀਡੀਓਜ਼ ਪਾਉਂਦੇ ਰਹਨੇ ਆ ਜੀ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਇਹ ਹਲਵਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ ਇਸ ਤਰੀਕੇ ਨਾਲ ਆਪਾਂ ਸਾਰੀਆਂ ਗਾਜਰਾਂ ਦਾ ਪਾਣੀ ਸੁਕਾ ਲਵਾਂਗੇ ਫਿਰ ਵਧੀਆ ਟੇਸਟ ਦੇ ਲਈ ਇਲਾਇਚੀ ਪਾਊਡਰ ਪਾਵਾਂਗੇ ਇਲਾਇਚੀ ਪਾਊਡਰ ਇੱਕ ਛੋਟਾ ਚਮਚ ਪਾਵਾਂਗੇ ਆਪਾਂ ਇਲਾਇਚੀ ਪਾਊਡਰ ਸ਼ੁਰੂ ਵਿੱਚ ਹੀ ਪਾਵਾਂਗੇ ਤਾਂ ਕਿ ਇਲਾਇਚੀ ਪਾਊਡਰ ਚੰਗੀ ਤਰ੍ਹਾਂ ਹਲਵੇ ਦੇ ਵਿੱਚ ਰਚ ਜਾਏਗਾ ਤੇ ਹਲਵੇ ਵਿੱਚ ਬਹੁਤ ਵਧੀਆ ਟੇਸਟ ਆਏਗਾ ਇਹ ਤੇ ਮੈਂ ਇਲਾਇਚੀ ਨੂੰ ਥੋੜਾ ਦਰਦਰਾ ਪੀਸ ਕੇ ਪਾਇਆ ਹੈ ਚੰਗੀ ਤਰ੍ਹਾਂ ਹਿਲਾਉਂਦੀ ਰਮਾਂਗੇ ਗਾਜਰਾਂ ਨੂੰ ਚੰਗੀ ਤਰ੍ਹਾਂ ਹਿਲਾਉਣ ਦੇ ਨਾਲ ਇਸਦਾ ਪਾਣੀ ਚੰਗੀ ਤਰ੍ਹਾਂ ਸੁੱਕ ਜੇਗਾ ਸਰਦੀਆਂ ਦੇ ਵਿੱਚ ਬਾਜ਼ਾਰ ਦੇ ਵਿੱਚ ਇਸ ਤਰੀਕੇ ਦੀਆਂ ਲਾਲ ਲਾਲ ਗਾਜਰਾਂ ਬੜੀ ਆਸਾਨੀ ਦੇ ਨਾਲ ਮਿਲ ਜਾਂਦੀਆਂ ਨੇ ਜੇ ਤੁਸੀਂ ਵੀ ਇਸ ਤਰੀਕੇ ਨਾਲ ਗਾਜਰ ਦਾ ਹਲਵਾ ਬਣਾ ਕੇ ਦੇਖਿਓ ਇਹ ਹਲਵਾ ਬਹੁਤ ਜਲਦੀ ਬਣ ਕੇ ਤਿਆਰ ਹੁੰਦਾ ਹੈ ਜੀ ਇਹ ਹਲਵਾ ਬਹੁਤ इजीली ਬਣ ਕੇ ਤਿਆਰ ਹੁੰਦਾ ਹੈ ਜੀ ਇਸ ਨੂੰ ਬਣਾਉਣ ਤੇ ਜਿਆਦਾ ਸਮਾਂ ਨਹੀਂ ਲੱਗਦਾ ਸਵਾਦ ਅਨੁਸਾਰ ਖੰਡ ਪਾਵਾਂਗੇ ਜੇ ਖੰਡਾ ਪਾਉਣੀ ਕਿ ਪਾਵਾਂਗੇ ਜਿੰਨਾ ਕਾਪਾ ਮਿੱਠਾ ਕੰਨਾ ਪਸੰਦ ਕਰਦੇ ਹਾਂ ਖੰਡਾ ਆਪਾਂ ਪੀਸੀ ਹੋਈ ਵੀ ਪਾ ਸਕਦੇ ਹਾਂ ਜੀ ਪਰ ਮੈਂ ਇਸ ਤਰੀਕੇ ਨਾਲ ਖੰਡ ਪਾਈ ਹੈ ਆਪਾਂ ਹਲਵੇ ਨੂੰ ਥੋੜੀ ਦੇਰ ਹਜੇ ਹੋਰ ਪਕਾਵਾਂਗੇ ਜੀ ਇਸ ਦੇ ਨਾਲ ਖੰਡ ਜੰਗੀ ਤਰ੍ਹਾਂ ਮਿਕਸ ਹੋ ਜਾਏਗੀ ਆਪਾਂ ਇੱਥੇ ਗਾਜਰਾਂ ਨੂੰ ਪੀਸ ਕੇ ਪਾਇਆ ਹੈ ਜੀ ਇਸਦੇ ਨਾਲ ਗਾਜਰਾਂ ਜਲਦੀ ਪੱਕ ਜਾਣੀਆਂ ਅੱਜ ਆਪਾਂ ਬਿਨਾਂ ਕਿਸੇ ਫੂਡ ਕਲਰ ਤੋਂ ਹਲਵਾਈ ਸਟਾਈਲ ਹਲਵਾ ਬਣਾ ਕੇ ਤਿਆਰ ਕਰਾਂਗੇ ਜੀ ਆਪਾਂ ਹਲਵਾ ਜਾਂ ਗਿਰੇਲਾ ਬਣਾਉਣ ਵੇਲੇ ਦੇਸੀ ਘਿਓ ਜ਼ਰੂਰ ਪਾਵਾਂਗੇ ਜੀ ਇਸਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਹਲਵੇ ਵਿੱਚ ਜੇਕਰ ਤੁਹਾਨੂੰ ਸਾਡੀ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਲਾਈਕ ਸ਼ੇਅਰ ਕਰਿਓ ਜੀ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ ਤੁਸੀਂ ਦੇਖ ਸਕਦੇ ਹੋ ਜੀ ਖੰਡ ਪਾਉਣ ਤੋਂ ਬਾਅਦ ਕਿੰਨਾ ਵਧੀਆ ਕਲਰ ਆਇਆ ਹੈ ਆਪਾਂ ਇਸ ਦੇ ਵਿੱਚ ਬਿਲਕੁਲ ਵੀ ਫੂਡ ਕਲਰ ਯੂਜ਼ ਨਹੀਂ ਕੀਤਾ ਆਪਾਂ ਹਲਵਾ ਬਣਾਉਣ ਲਈ ਪਤਲੀਆਂ ਗਾਜਰਾਂ ਲਵਾਂਗੇ ਜਿਸ ਦੇ ਨਾਲ ਪਤਲੀਆਂ ਗਾਜਰਾਂ ਚੰਗੀ ਤਰ੍ਹਾਂ ਪਿਸ ਜਾਣੀਆਂ ਅੱਜ ਆਪਾਂ ਦੁੱਧ ਵਾਲਾ ਹਲਵਾ ਬਣਾ ਕੇ ਤਿਆਰ ਕਰਾਂਗੇ ਜੀ ਇਸ ਦੇ ਵਿੱਚ ਆਪਾਂ ਥੋੜਾ ਜਿਹਾ ਖੁਆ ਵੀ ਪਾਵਾਂਗੇ ਇਸ ਦੇ ਵਿੱਚ ਆਪਾਂ ਦੁੱਧ ਵੀ ਪਾਵਾਂਗੇ ਇੱਥੇ ਆਪਾਂ ਇੱਕ ਕੌਲੀ ਗਾੜਾ ਮਲਾਈ ਵਾਲਾ ਦੁੱਧ ਪਾਵਾਂਗੇ ਇਹ ਹਲਵਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ ਤੁਸੀਂ ਵੀ ਇਸ ਤਰੀਕੇ ਨਾਲ ਹਲਵਾ ਬਣਾ ਕੇ ਦੇਖਿਓ ਮੈਂ ਇਹ ਕੋਕੋ ਵਾਲੀ ਗਾੜਾ ਦੁੱਧ ਪਾਇਆ ਹੈ ਜੀ ਗਾੜਾ ਦੁੱਧ ਪਾਉਣ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਹਲਵੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਦੁੱਧ ਕਿੰਨਾ ਗਾੜਾ ਸੀ ਮਲਾਈ ਹਲਵੇ ਉੱਪਰ ਦਿਖ ਰਹੀ ਹੈ ਇਸ ਨੂੰ ਲਗਾਤਾਰ ਚੰਗੀ ਤਰ੍ਹਾਂ ਹੀ ਲਗਾਉਂਦੇ ਰਵਾਂਗੇ ਐਸੇ ਤਰ੍ਹਾਂ ਹੀ ਲਗਾਤਾਰ ਪਕਾ ਕੇ ਦੁੱਧ ਨੂੰ ਸੁਕਾ ਲਵਾਂਗੇ ਜਦੋਂ ਵੀ ਉਹ ਪਹਲਪਾ ਬਣਾਵਾਂਗੇ ਜੀ ਇਸ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਜਲਣਾ ਜਾਵੇ ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖੋ ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਨੇ ਆ ਜੀ ਇਸ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਹਲਵੀ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ ਜੇਕਰ ਤੁਸੀਂ ਮੇਰੇ ਤਰੀਕੇ ਨਾਲ ਹਲਵਾ ਬਣਾ ਕੇ ਦੇਖੋਗੇ ਤੇ ਹਲਵਾ ਬਹੁਤ ਟੇਸਟੀ ਬਣ ਕੇ ਤਿਆਰ ਹੋਏਗਾ ਇਸ ਲਈ ਆਪਾਂ ਨੂੰ ਗਾਜਰਾਂ ਨੂੰ ਕद्दूकस ਕਰਨ ਦੀ ਵੀ ਜ਼ਰੂਰਤ ਨਹੀਂ ਹੈ ਜੀ ਹਲਵੇ ਦੇ ਵਿੱਚ ਆਪਾਂ ਇਹ ਇਹ ਚੀਜ਼ਾਂ ਪਾਵਾਂਗੇ ਥੋੜਾ ਜਿਹਾ ਪਿਸਤਾ ਪਾਵਾਂਗੇ ਬਦਾਮ ਪਾਵਾਂਗੇ ਡ్రਾਈ ਮੈਲਨ ਸੀਡਸ ਪਾਵਾਂਗੇ ਥੋੜਾ ਜਿਹਾ ਖੁਆ ਪਾਵਾਂਗੇ खो आप ज़्यादा भी ले सकते हैं जी मेरे को गाजर थोड़ी सी तो मैं इसलिए इन्ना कोह लिया है ये घर का बनाया हुआ फ्रैश खोआ है जी हम अपना हलवा इस तरीके का हो चुका है चंकी तरह हिलाने बादवे ਕੋਈ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇਲ ਹਾਲਵਾਂਗੇ ਇਸ ਤਰੀਕੇ ਨਾਲ ਲਗਾਤਾਰ ਲਿਲਾਉਂਦੇ ਰਵਾਂਗੇ ਤਾਂ ਕਿ ਖੂਆ ਗਾਜਰਾ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਖੋਵਾ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ ਹਲਵਾ گاੜਾ ਹੋ ਚੁੱਕਿਆ ਹੈ ਹੁਣ ਆਪਾਂ ਹਲਵੇ ਦੇ ਵਿੱਚ ਡਰਾਈ ਫਰੂਟ ਪਾਵਾਂਗੇ ਇਹ ਵਾਲੇ ਤੇਨੇ ਡਰਾਈ ਫਰੂਟ ਪਾਵਾਂਗੇ ਡਰਾਈ ਫਰੂਟ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਹੁਣ ਹਲਵਾ ਬਣ ਕੇ ਤਿਆਰ ਹੈ ਜੀ ਗਰਮਾ ਗਰਮ ਸਰਵ ਕਰ ਲਵਾਂਗੇ ਹਲਵੇ ਨੂੰ ਤੁਸੀਂ ਵੀ ਇਸ ਤਰੀਕੇ ਨਾਲ ਹਲਵਾ ਬਣਾ ਕੇ ਦੇਖੋ ਜੀ ਇਹ ਹਲਵਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਹਲਵੇ ਉੱਪਰ ਆਪਣੀ ਮਨਪਸੰਦ ਅਨੁਸਾਰ ਕੋਈ ਵੀ ਡਰਾਈ ਫਰੂਟ ਪਾਵਾਂਗੇ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਲਾਈਕ ਸ਼ੇਅਰ ਕਰਿਓ ਜੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ